सान्या शर्मा और आज मैं हार्दिक शुभकामनाएं देना चाहूंगी जो पंकज जी हैं अंतर्राष्ट्रीय कोच हैं कराटे के इनके द्वारा यहां पे अशियारा कराटे जिम की जो शुरुआत की गई है और बहुत ही अच्छा नेक कार्य इनके द्वारा किया जा रहा है यहां बच्चियों को निःशुल्क कराटे की शिक्षा दी जाएगी तो आज का जो दौर चल रहा है बहुत ज़रूरी है बेटियों को आत्मरक्षा से जुड़ना और हर अभिभावक को मैं आपके चैनल के माध्यम से आह्वान करूँगी कि अपनी बेटियों को कुछ और सिखाएं या ना सिखाएं लेकिन कराटे आत्मरक्षा ਜ਼ਰੂਰ ਸिखਾਏ ਇੱਕ ਵਾਰ ਫਿਰ ਸੇ ਸ਼ੁਭਕਾਮਨਾئیں ਪੰਕਜ ਸਹਾਣੀ ਜੀ ਕੋ बच्चों को मैं यही मैसेज देना चाहती हूँ कि बच्चों को हर एक्टिविटी से जो फ़िज़िकल एक्टिविटीज़ उनसे ज़रूर उनको जुड़ना चाहिए क्योंकि जो आजकल नशा जो है वो बहुत पंजाब हो चाहे हिमाचल हो बहुत ज़्यादा बढ़ रहा है अगर बच्चे आ, कराटे से या क्रिकेट से किसी से भी जुड़ेंगे तो वो नशे से जो दूर रहेंगे तो ज़रूर अपने बच्चों को आ, ऐसी गेम से या कराटे से जुड़ा बहुत कुछ जोड़ दे रहा है ਤੇ ਜਿਹੜਾ ਅੱਜ ਸ਼ਿਵ ਸ਼ਕਤੀ ਨਗਰ ਆ ਅਛਾ ਦਾ ਅਛਾ ਕਮ ਉਹਦਾ ਕਰਾਟੇ ਦਾ ਅੱਜ ਓਪਨਿੰਗ ਕੀਤੀ ਆ ਤੇ ਇਸ ਕਰਕੇ ਮੈਂ ਸਾਰੇ ਆਪਣੇ ਕਾਉਂਸਲਰ ਸਾਹਿਬ ਨੂੰ ਜਿਹੜੇ ਸਾਨੀ ਜੀ ਨੂੰ ਤੇ ਮੈਡਮ ਸਾਨੀਆ ਇਹਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਤੇ ਇਸ ਕਰਕੇ ਵੀ ਇਹ ਜਿਹੜਾ ਅੱਜ ਦੇ ਜਵਾਨੇ ਦੇ ਵਿੱਚ ਇਹ ਜਿਹੜੀ ਜਿਹੜੀ ਕਰਾਟੇ ਆ ਤੇ ਬਹੁਤ ਮਹੱਤਵ ਰੱਖਦੀ ਹੈ ਜੋ ਆਉਣ ਵਾਲਾ ਸਮਾਂ ਜੋ ਸਮਾਂ ਚੱਲ ਰਿਹਾ ਇਸ ਕਰਕੇ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਵੀ ਇੱਥੇ ਜਿਹੜੇ ਇਲਾਕੇ ਦੇ ਵਿੱਚ ਅਕੈਡਮੀ ਖੋਲੀ ਆ ਤੇ ਮੈਂ ਸਾਰੇ ਟੀਮ ਨੂੰ ਆਪਣੇ ਸਾਨੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਥੈਂਕ ਯੂ ਸਰ ਬਹੁਤ ਬਹੁਤ ਧੰਨਵਾਦ आजशियारा जिम कराटे जिम ਜਿਹਦੀ ਓਪਨਿੰਗ ਹੋਈ ਹੈ ਤੇ ਸਾਰੇ ਟੀਮ ਮੈਂਬਰਾਂ ਨੂੰ ਸਾਰੇ ਕੋਚ ਕੋਚਸ ਸਾਹਿਬ ਨੂੰ ਬਹੁਤ ਬਹੁਤ ਵਧਾਈ ਜਿੰਨਾ ਤੇ ਇੱਕ ਮੈਸੇਜ ਇਹ ਹੈ ਕਿ ਵੀ ਜੋ 스포츠 ਹੈ ਜੋ ਕਰਾਟੀ ਹੈ ਇੱਕ ਕਿਸੇ ਮੈਡੀਟੇਸ਼ਨ ਤੋਂ ਘੱਟ ਨਹੀਂ ਹੈਗੇ ਕਿਉਂਕਿ ਇਹਦੇ ਵਿੱਚ ਜਿਹੜੇ ਕੋਚਸ ਨੇ ਵੀ ਉਹਨਾਂ ਨੇ ਜਿਹੜੀ ਟ੍ਰੇਨਿੰਗ ਲਈ ਹੈ ਉਹਨਾਂ ਨੇ ਬਹੁਤ ਹੀ ਸੰਘਰਸ਼ ਔਰ ਬਹੁਤ ਹੀ ਮਿਹਨਤ ਕਰਕੇ ਇਸ ਕੋਚ ਨਾਮ ਨਾਲ ਹਾਸਿਲ ਕੀਤਾ ਹੈ ਤੋ ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਅਕੈਡਮੀ ਤੇ ਜਿਮ ਹਰ ਕਲੀ ਹਰ ਮੁਹੱਲੇ ਹਰ ਨਗਰ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਹਰ ਸਟੂਡੈਂਟਸ ਨੂੰ ਹਰ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ ਆਪਾਂ ਕਾਰਾਟੇ ਨਾਲ ਜੋੜੀਏ ਜਿਮ ਨਾਲ ਜੋੜੀਏ ਕਿ ਤਾਂ ਕਿ ਸਮਾਜ ਦੀ ਬੁਰਾਈ ਆਟੋਮੈਟਿਕਲੀ ਖਤਮ ਹੋ ਜੇ ਕਿਉਂਕਿ ਬੱਚੇ ਹੀ ਦੇਸ਼ ਦਾ ਭਵਿਕਾ ਇਹ ਬੱਚੇ ਹੀ ਸਾਡੇ ਸਮਾਜ ਨੂੰ ਸੁਧਾਰ ਸਕਦੇ ਇਹਨਾਂ ਬੱਚਿਆਂ ਦੀ ਸਾਰੀਆਂ ਚੀਜ਼ਾਂ ਤੋਂ ਅਸੀਂ ਉਮੀਦ ਰੱਖਦੇ ਹਾਂ ਇਤਿਹਾਸ ਦੇ ਤਿੰਨ ਮੈਂ ਬਹੁਤ ਬਹੁਤ ਤਾਹ ਦਿਲੋਂ ਬਧਾਈ ਦੇਣਾ ਇਸ ਜੀਮ ਦੀ ਅਕੈਡਮੀ ਦੇ ਸਾਰੇ ਹੀ ਸੂਝਵਾਨ ਜਿੰਨੇ ਵੀ ਕੋਚੇ ਸਾਹਿਬ ਨੇ ਸਾਰੇ ਟੀਮ ਮੈਂਬਰਸ ਥੈਂਕ ਯੂ ਸੋ ਮਚ